ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਸਵਾਗਤ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਬਾਕੀਪੁਰ ਵਿਖੇ ਇੱਕ ਕਲਯੁਗੀ ਜਵਾਈ ਵੱਲੋਂ ਦਾਜ ਖਾਤਰ ਆਪਣੀ ਸੱਸ ਦਾ ਗੋਲੀਆਂ ਮਾਰ ਕੇ ਕਤਲ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ। ਜਾਣਕਾਰੀ ਅਨੁਸਾਰ ਕਵਲਜੀਤ ਕੌਰ, ਜਿਸ ਦਾ ਪੇਕਾ ਪਿੰਡ ਬਾਕੀਪੁਰ ਦੱਸਿਆ ਜਾਂਦਾ, ਉਹ ਨਿਸ਼ਾਨ ਸਿੰਘ ਨਾਲ ਵਿਆਹੀ ਹੋਈ ਸੀ ਅਤੇ ਉਸ ਦਾ ਘਰ ਵਾਲਾ ਅਕਸਰ ਉਸ ਨੂੰ ਤੰਗ ਪਰੇਸ਼ਾਨ ਕਰਦਾ ਸੀ ਤੇ ਉਹ ਆਪਣੇ ਪੇਕੇ ਪਿੰਡ ਆਈ ਤੇ ਜਿੱਥੇ ਨਿਸ਼ਾਨ ਸਿੰਘ ਵੱਲੋਂ ਗੋਲੀਆਂ ਮਾਰ ਕੇ ਉਸ ਦੀ ਮਾਤਾ ਜਗੀਰ ਕੌਰ ਦਾ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਹਾਂਜੀ ਭਾਈ, ਕੀ ਨਾਮ ਆਪਣਾ ਜੀ?
ਮੇਰਾ ਨਾਮ ਚਰਨਜੀਤ ਸਿੰਘ ਵਾ ਜੀ, ਬਾਠ ਪਿੰਡ ਹੈ ਜੀ ਮੇਰਾ। ਮੇਰੇ ਭੂਆ ਜੀ ਵਿਆਹੀ ਹੋਈ ਸੀ ਬਾਕੀਪੁਰ ਪਿੰਡ, ਉਹਨਾਂ ਦੀ ਨੂੰਹ ਜਗੀਰ ਕੌਰ, ਜਿਹਦਾ ਕੱਲ ਕਤਲ ਹੋਇਆ ਜੀ। ਉਹਨਾਂ ਦੇ ਜਵਾਈ ਨਿਸ਼ਾਨ ਸਿੰਘ ਪਿੰਡ ਫਰੀਦਪੁਰ, ਜ਼ਿਲ੍ਹਾ ਫਿਰੋਜ਼ਪੁਰ ਤੋਂ ਉਹਨੇ ਕਤਲ ਕੀਤਾ ਜੀ। ਜਿਹੜਾ ਲਗਾਤਾਰ ਇਹਨਾਂ ਦੇ ਕੋਲੋਂ ਪਹਿਲੋਂ ਪੈਸਿਆਂ ਦੀ ਮੰਗ ਕਰਦਾ ਸੀ ਕਵਲਜੀਤ ਦੇ ਕੋਲੋਂ, ਉਹ ਆਪਣੀ ਸੱਸ ਮਾਂ ਨੂੰ ਕਹਿੰਦੀ ਸੀ, 3 ਲੱਖ ਰੁਪਈਆ ਜਿਹੜਾ ਇਹਨਾਂ ਨੇ ਪਹਿਲੋਂ ਦਿੱਤਾ ਸੀਗਾ, ਪਰ ਉਹ ਪੈਸੇ ਵਾਪਸ ਮੋੜਨ ਦੀ ਬਜਾਏ ਇਹਨਾਂ ਦੇ ਕੋਲੋਂ ਹੋਰ 5 ਲੱਖ ਰੁਪਈਏ ਦੀ ਮੰਗ ਕਰਦਾ ਸੀ। ਗਰੀਬ ਪਰਿਵਾਰ ਹੀ, ਪੈਸੇ ਦੇ ਨਹੀਂ ਸਕਦੇ ਤੇ ਲੜਕੀ ਨੂੰ ਲਗਾਤਾਰ ਟਾਰਚਰ ਕਰਦਾ ਸੀ। ਕੱਲ ਪਰਸੋਂ ਜਿਹੜੀ ਲੜਕੀ ਨੂੰ ਕੁੱਟਮਾਰ ਕਰਕੇ ਘਰੋਂ ਕੱਢਿਆ ਆ, ਲੜਕੀ ਆਪਣੇ ਪੇਕੇ ਪਿੰਡ ਬਾਕੀਪੁਰ ਚ ਆਈ ਆ, ਤਾਂ ਕੱਲ ਉਹਦੇ ਪਿੱਛੇ ਆਣ ਕੇ ਬੁਲਟ ਮੋਟਰਸਾਈਕਲ ਤੇ ਆਪਣੇ ਪਿਸਟਲ ਦੇ ਨਾਲ ਪਹਿਲੋਂ ਦੋ ਫਾਇਰ ਕੀਤੇ ਆ, ਜਿਹੜੇ ਬਚਾ ਰਿਹਾ ਜੀ, ਨਹੀਂ ਲੱਗੇ, ਤੇ ਤੀਸਰਾ ਫਾਇਰ ਕੁੜੀ ਨੂੰ ਮਾਰਨ ਲੱਗਾ ਗੋਲੀ, ਕੁੜੀ ਭੱਜ ਕੇ ਅੰਦਰ ਨੂੰ ਹੋਈ ਆ ਤੇ ਉਹਦੀ ਮਾਂ ਜਿਹੜੀ ਸਬਜ਼ੀ ਕੱਟ ਰਹੀ ਸੀ ਆਪਣੇ ਘਰ ਵਿੱਚ ਬੈਠੀ ਤੇ ਉਹਦੀ ਛਾਤੀ ਵਿੱਚ ਲੱਗੀ ਆ, ਉਹਦੀ ਡੈਥ ਹੋ ਗਈ। ਲੜਕੀ ਦੀ ਸ਼ਾਦੀ ਹੋਈ ਨੂੰ 10 ਸਾਲ ਤੋਂ ਉੱਪਰ ਹੋ ਗਿਆ ਜੀ, 9 ਸਾਲ ਦਾ ਇਹਨਾਂ ਦਾ ਬੱਚਾ ਜੀ।
ਤੇ ਰਿਵਾਲਵਰ ਜਿਹੜਾ ਲਾਇਸੈਂਸੀ ਉਹਦਾ?
ਇਹ ਕਿ ਪਹਿਲਾਂ ਵੀ ਲਈ ਫਿਰਦਾ, ਇਹ ਲਾਇਸੈਂਸੀ ਹੋਣਾ, ਇਹਦੇ ਬਾਰੇ ਮੈਨੂੰ ਪਤਾ ਨਹੀਂ ਜੀ, ਹੋ ਸਕਦਾ ਲਾਇਸੈਂਸੀ ਹੋਵੇ ਹਥਿਆਰ ਉਹਦੇ ਕੋਲ।
ਹੁਣ ਕੀ ਮੰਗ ਆ?
ਅਸੀਂ ਮੰਗ ਕਰਦੇ ਆ ਐਸਐਸਪੀ ਸਾਹਿਬ ਤਰਨਤਾਰਨ ਦੇ ਕੋਲੋਂ ਵੀ ਇਹ ਦੋਸ਼ੀ ਨੂੰ ਜਿਹੜਾ ਜਲਦੀ ਤੋਂ ਜਲਦੀ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਜਿਹੜੇ ਇਦਾਂ ਦੇ ਲੋਕ ਆ ਅਗਾਂਹ ਤੋਂ ਅੱਗੇ ਤੋਂ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਇਦਾਂ ਦਾ ਖਿਲਵਾੜ ਕਰਕੇ ਹੱਤਿਆ ਨਾ ਹੋਵੇ ਜੀ, ਦਾਜ ਦਹੇਜ ਦੀ ਬਲੀ ਨਾ ਚੜ੍ਹਨ ਧੀਆਂ। ਬਹੁਤ ਮਾੜਾ ਘਰ ਦਾ ਹਾਲਤ ਬਣੀ ਪਈ ਆ ਜੀ। ਇੱਕ ਹੀ ਭੈਣ ਤੇ ਇੱਕ ਭਰਾ ਹੈਗਾ, ਭਰਾ ਜਿਹੜਾ ਵਿਦੇਸ਼ ਮਨੀਲਾ 'ਚ ਆ ਤੇ ਭੈਣ ਜਿਹੜੀ ਘਰ ਆਣ ਕੇ ਬਹਿ ਗਈ, ਮਾਂ ਦਾ ਕਤਲ ਹੋ ਗਿਆ, ਪਿਓ ਪਹਿਲੋਂ ਮਰ ਚੁੱਕਾ ਜੀ।